ਸੱਥਰ ਵਿਛਣਾ ਸਾਡੇ ਸੱਭਿਆਚਾਰ ਵਿੱਚ ਕਿਹਨੂੰ ਕਹਿੰਦੇ ਆ, ਤੁਹਾਨੂੰ ਪਤਾ ਹੈ। ਜਦੋਂ ਕੋਈ ਘਰ ਦੇ ਵਿੱਚੋਂ ਚਲਾਣਾ ਕਰਦੇ, ਕਹਿੰਦੇ ਆ ਸੱਥਰ ਵਿਛ ਗਿਆ। ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ, ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਅੱਗ ਲੱਗੇ ਇਹੋ ਜੀ ਐਸ਼ੋ ਇਸ਼ਰਤ ਨੂੰ, ਐਸੇ ਸੁੱਖਾਂ ਨੂੰ, ਭੱਠ ਖੇੜਿਆਂ ਦਾ ਰਹਿਣਾ। ਖੁਸ਼ੀਆਂ ਤੇ ਖੇੜੇ ਇੱਕ ਪਾਸੇ ਹੋਣ, ਇੱਕ ਪਾਸੇ ਸੱਥਰ ਹੋਣ, ਪਰ ਸੌਦਾ ਇਹ ਹੋਵੇ ਵੀ ਜੇ ਤੂੰ ਖੇੜਿਆਂ 'ਚ ਰਹਿਣਾ ਤੇ ਸਾਈਂ ਤੋਂ ਬਿਨਾਂ ਰਹਿਣਾ, ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੈਂ ਚੁਣਾਂਗਾ ਕਿ ਸੱਥਰ ਵਿਛ ਜਾਣ ਪਰ ਤੇਰੇ ਤੋਂ ਬਿਨਾਂ ਨਾ ਜੀਵੀਏ। ਆ ਜੜ੍ਹਾਂ ਨੇ ਸਾਡੀਆਂ ਸਾਸੀਆਂ। ਵਕਤੀ ਤੌਰ ਤੇ ਬਹੁਤ ਝੱਖੜ ਝੁੱਲਣਗੇ, ਜੜ੍ਹਾਂ ਜੁੜੀਆਂ ਨੇ ਤੇ ਜ਼ਰੂਰ ਇੱਕ ਦਿਨ ਵਿਗਾਸ ਆਏਗਾ, ਖੇੜਾ ਆਏਗਾ, ਗੁਲਜ਼ਾਰ ਆਏਗੀ। ਮੈਂ ਇਹੀ ਜ਼ੋਰ ਤੁਹਾਨੂੰ।